ਹਿੰਸਾ ਆਪਣੇ ਆਪ 'ਚ ਕੋਈ ਚੰਗੀ ਚੀਜ਼ ਨਹੀਂ ਹੈ। ਇਹ ਗੱਲ ਕਹਿਣ 'ਚ ਸਾਨੂੰ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਸਾਡੇ ਮਨ 'ਚ ਐਸੇ ਸੰਸਾਰ ਦਾ ਸੁਪਨਾ ਹੋਣਾ ਚਾਹੀਦਾ ਜਿਸ ਵਿੱਚ ਕੋਈ ਹਿੰਸਾ ਜਾਂ ਹਥਿਆਰ ਨਾ ਹੋਏ। ਯੁੱਧ ਧਾਰਮਿਕ ਪਰੰਪਰਾਵਾਂ ਦਾ ਹਿੱਸਾ ਰਿਹਾ। ਇਹ ਕਹਿਣਾ ਕਿ ਧਰਮ ਵਿੱਚ ਯੁੱਧ ਦੀ ਕੋਈ ਥਾਂ ਨਹੀਂ, ਉਹ ਇੱਕ ਬੜਾ ਸੰਕੁਚਿਤ ਖਿਆਲ ਹੈ। ਦੇਵੀ ਦੇਵਤਿਆਂ ਕੋਲ ਵੀ ਹਥਿਆਰ ਨੇ। ਅਸੀਂ ਜਦੋਂ ਪੁਰਾਣੀਆਂ ਕਹਾਣੀਆਂ, ਪੁਰਾਣੇ ਕਹਾਣੀਆਂ ਪੜ੍ਹਦੇ ਹਾਂ, ਉਹਨਾਂ ਦੀਆਂ ਵੀ ਅਸੁਰਾਂ ਨਾਲ ਜੰਗਾਂ ਚੱਲਦੀਆਂ ਨੇ। ਸ਼ਿਵ ਜੀ ਕੋਲ ਤ੍ਰਿਸ਼ੂਲ ਹੈ, ਵਿਸ਼ਨੂੰ ਕੋਲ ਗਦਾ ਹੈ, ਰਾਮ ਕੋਲ ਧਨੁਸ਼ ਹੈ, ਕ੍ਰਿਸ਼ਨ ਕੋਲ ਸੁਦਰਸ਼ਨ ਚੱਕਰ ਹੈ, ਕਾਲੀ ਮਾਤਾ ਕੋਲ ਖੜਗ ਹੈ। ਗੁਰੂ ਨਾਨਕ ਨੇ ਜੋ ਲੜਾਈ ਰਬਾਬ ਨਾਲ ਲੜੀ ਬਾਹਰੀ ਜਗਤ ਵਿੱਚ, Guru Gobind Singh ਨੇ ਉਹੀ ਲੜਾਈ ਤੀਰ ਅਤੇ ਤਲਵਾਰ ਨਾਲ ਲੜੀ। ਜਿਹੜੀ ਧਾਰਮਿਕਤਾ ਪੱਛਮ ਵੱਲੋਂ ਈਸਾਈਅਤ ਦੇ, ਕ੍ਰਿਸਚੈਨਿਟੀ ਦੇ ਪ੍ਰਭਾਵ ਹੇਠ ਪੜ੍ਹਾਈ ਜਾਂਦੀ ਹੈ, ਉਸ ਮੁਤਾਬਕ ਹਥਿਆਰਾਂ ਦਾ ਧਰਮਾਂ ਨਾਲ ਪੂਰਨ ਤੌਰ ਤੇ ਕੋਈ ਸੰਬੰਧ ਨਹੀਂ। ਸ਼ਾਇਦ ਬੁੱਧ ਜਾਂ ਜੈਨ ਪਰੰਪਰਾ ਮੁਤਾਬਕ ਵੀ ਹਥਿਆਰ ਕਿਸੇ ਵੀ ਤਰ੍ਹਾਂ ਕਿਸੇ ਧਾਰਮਿਕ ਮਰਿਆਦਾ 'ਚ ਫਿੱਟ ਨਹੀਂ ਹੁੰਦੇ। ਹਥਿਆਰਾਂ ਤੋਂ ਮੁਕਤ ਅਜਿਹੇ ਜੀਵਨ ਦੀ ਕਲਪਨਾ ਕਰਨਾ ਆਪਣੇ ਆਪ 'ਚ ਇੱਕ ਬਹੁਤ ਨੇਕ ਸੋਚ ਹੈ। ਹਿੰਸਾ ਆਪਣੇ ਆਪ 'ਚ ਕੋਈ ਚੰਗੀ ਚੀਜ਼ ਨਹੀਂ ਹੈ। ਇਹ ਗੱਲ ਕਹਿਣ 'ਚ ਸਾਨੂੰ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਸਾਡੇ ਮਨ 'ਚ ਐਸੇ ਸੰਸਾਰ ਦਾ ਸੁਪਨਾ ਹੋਣਾ ਚਾਹੀਦਾ ਜਿਸ ਵਿੱਚ ਕੋਈ ਹਿੰਸਾ ਜਾਂ ਹਥਿਆਰ ਨਾ ਹੋਏ, ਜਿੱਥੇ ਇਨਸਾਨ ਦੂਸਰੇ ਇਨਸਾਨ ਨੂੰ ਨਾ ਮਾਰੇ। ਇਨਸਾਨ ਦੁਆਰਾ ਇਨਸਾਨ ਦਾ ਖੂਨ ਡੋਲ੍ਹਣਾ ਇਹ ਕੋਈ ਗੌਰਵ ਵਾਲੀ ਚੀਜ਼ ਨਹੀਂ ਹੈ, ਕੋਈ ਮਾਣ ਕਰਨ ਵਾਲੀ ਚੀਜ਼ ਨਹੀਂ ਹੈ। ਪਰ ਦੂਜੇ ਪਾਸੇ ਇਹ ਵੀ ਹਕੀਕਤ ਹੈ ਕਿ ਸਮੂਹਿਕ ਤੌਰ ਦੇ ਉੱਤੇ ਕੋਲੈਕਟਿਵਲੀ ਅਜੇ ਇਨਸਾਨੀਅਤ ਉਸ ਅਵਸਥਾ ਤੇ ਨਹੀਂ ਪਹੁੰਚੀ ਕਿ ਉਹ ਹਿੰਸਾ ਤੋਂ ਪੂਰੀ ਤਰ੍ਹਾਂ ਫ੍ਰੀ, ਮੁਕਤ ਸੰਸਾਰ ਪੇਸ਼ ਕਰ ਸਕੇ। ਇਹ ਇੱਕ ਅਫਸੋਸਨਾਕ ਰਿਐਲਿਟੀ ਹੈ। ਜੇ ਧਾਰਮਿਕ ਪਰੰਪਰਾਵਾਂ 'ਚ ਪਿੱਛੇ ਵੱਲ ਜਾਈਏ, ਬਹੁਤ ਪਿੱਛੇ ਵੱਲ ਜਾਈਏ, ਤਾਂ ਇਨਸਾਨੀ ਜੀਵਨ 'ਚ ਯੁੱਧ ਵੀ ਯੁੱਗਾਂ ਯੁੱਗਾਂ ਤੋਂ ਸਾਡੇ ਨਾਲ ਚੱਲੇ ਆ ਰਹੇ।
ਇੰਡੀਆ ਦੀਆਂ ਪਰੰਪਰਾਵਾਂ 'ਚ ਦੇਵੀ ਦੇਵਤਿਆਂ ਕੋਲ ਵੀ ਹਥਿਆਰ ਨੇ। ਅਸੀਂ ਜਦੋਂ ਪੁਰਾਣੀਆਂ ਕਹਾਣੀਆਂ, ਪੁਰਾਣਿਕ ਕਹਾਣੀਆਂ ਪੜ੍ਹਦੇ ਹਾਂ, ਉਹਨਾਂ ਦੀਆਂ ਵੀ ਅਸੁਰਾਂ ਨਾਲ ਜੰਗਾਂ ਚੱਲਦੀਆਂ ਨੇ। ਸ਼ਿਵ ਜੀ ਕੋਲ ਤ੍ਰਿਸ਼ੂਲ ਹੈ, ਵਿਸ਼ਨੂੰ ਕੋਲ ਗਦਾ ਹੈ, ਰਾਮ ਕੋਲ ਧਨੁਸ਼ ਹੈ, ਕ੍ਰਿਸ਼ਨ ਕੋਲ ਸੁਦਰਸ਼ਨ ਚੱਕਰ ਹੈ, ਕਾਲੀ ਮਾਤਾ ਕੋਲ ਖੜਗ ਹੈ। ਕਹਿਣ ਦਾ ਮਤਲਬ ਹੈ ਕਿ ਇਸਲਾਮ ਜਾਂ ਸਿੱਖ ਪਰੰਪਰਾਵਾਂ ਤੋਂ ਬਹੁਤ ਪਹਿਲਾਂ ਵੀ ਧਾਰਮਿਕ ਖੇਤਰ 'ਚ ਯੁੱਧ ਅਤੇ ਕੁਰਬਾਨੀ ਦੀ ਪਰੰਪਰਾ ਰਹੀ ਹੈ, ਹਥਿਆਰਾਂ ਨਾਲ ਲੜਾਈ ਦੀ ਪਰੰਪਰਾ ਰਹੀ ਹੈ। ਮੁਕੰਮਲ ਅਹਿੰਸਾ ਦਾ ਖਿਆਲ, ਜਿਹੜਾ ਨਾਨ ਵਾਇਲੈਂਸ ਦਾ ਖਿਆਲ, ਬੁੱਧ ਜਾਂ ਜੈਨ ਪਰੰਪਰਾਵਾਂ ਦਾ ਹਿੱਸਾ ਹੈ, ਜਿਹੜੀ ਇੰਡੀਆ ਦੀ ਟ੍ਰੈਡੀਸ਼ਨ ਹੈ। ਤੇ ਜਾਂ ਜੀਸਸ ਦੇ ਜਿਉਂਦਿਆਂ ਕ੍ਰਿਸਚੀਅਨਿਟੀ 'ਚ ਵੀ ਹਿੰਸਾ ਜਾਂ ਜੰਗ ਲਈ ਕੋਈ ਥਾਂ ਨਹੀਂ ਸੀ। ਪਰ ਇਸ ਤੋਂ ਇਲਾਵਾ ਕਿਸੇ ਜਾਇਜ਼ ਉਦੇਸ਼ ਲਈ ਯੁੱਧ ਦੀ ਰਵਾਇਤ ਬਹੁਤ ਦੇਰ ਤੋਂ ਚੱਲੀ ਆ ਰਹੀ ਹੈ, ਕੁਛ ਨਵਾਂ ਨਹੀਂ ਹੈ। ਇੰਡੀਆ ਦਾ ਜੋ ਮਿਥਿਹਾਸਕ ਸਾਹਿਤ ਹੈ, ਉਹ ਵੀ ਦੇਵਤਿਆਂ ਅਤੇ ਦੈਂਤਾਂ ਦੀਆਂ ਜੰਗਾਂ ਨਾਲ ਭਰਿਆ ਪਿਆ। ਸਿੱਖ ਟ੍ਰੈਡੀਸ਼ਨ 'ਚ ਗੁਰੂ ਹਰਗੋਬਿੰਦ ਨੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ। Guru Gobind Singh ਨੇ ਹਥਿਆਰਾਂ ਦੀ ਗੱਲ ਤਾਂ, ਜਿਹੜੇ ਉਹਨਾਂ ਦੇ ਹਥਿਆਰ ਨੇ ਉਹਨਾਂ ਦੀ ਗੱਲ ਤਾਂ ਅਸੀਂ ਕਰ ਹੀ ਰਹੇ ਹਾਂ ਇਸ ਸੀਰੀਜ਼ ਦੇ ਵਿੱਚ। ਗੁਰੂ ਸਾਹਿਬ ਤੋਂ ਬਾਅਦ ਜੇ ਅਸੀਂ ਮਹਾਰਾਜਾ ਰਣਜੀਤ ਸਿੰਘ ਤੱਕ ਜਾਈਏ ਤਾਂ Khalsa ਸਮੇਂ ਦੇ ਮੁਤਾਬਕ ਹਥਿਆਰ ਵਰਤਦਾ ਰਿਹਾ, ਜੋ ਜੋ ਸਮੇਂ ਦੇ ਮੁਤਾਬਕ ਲੇਟੈਸਟ ਹਥਿਆਰ ਉਸ ਵੇਲੇ ਮੌਜੂਦ ਸੀ। ਸੋ ਕਹਿਣ ਦਾ ਮਤਲਬ ਹੈ ਕਿ ਸਮੇਂ ਦੇ ਮੁਤਾਬਕ ਹਥਿਆਰ ਬਦਲਦੇ ਰਹੇ ਨੇ। ਜੇ ਇਤਿਹਾਸ ਦੇ ਕਿਸੇ ਯੁੱਗ 'ਚ ਤ੍ਰਿਸ਼ੂਲ, ਗਦਾ, ਧਨੁਸ਼ ਹਥਿਆਰ ਰਹੇ ਨੇ ਤੇ ਅਗਲੇ ਯੁੱਗ 'ਚ ਤਲਵਾਰਾਂ ਤੇ ਤੋਪਾਂ ਰਹੀਆਂ ਨੇ। ਤੇ ਪਰ ਗੁਰੂ ਕਾਲ ਦੌਰਾਨ ਵੀ ਅਸੀਂ ਦੇਖਿਆ ਕਿ ਬਿਨਾਂ ਹਥਿਆਰਾਂ ਦੇ ਵੀ ਲੜਾਈਆਂ ਹੋਈਆਂ। ਬਿਨਾਂ ਹਥਿਆਰਾਂ ਤੇ ਲੜਾਈਆਂ ਦਾ ਮਤਲਬ ਹੈ ਕਿ ਦੋ ਮਿਸਾਲਾਂ ਸਾਡੇ ਕੋਲ ਨੇ, ਗੁਰੂ ਅਰਜਨ ਦੇਵ ਜੀ ਦੀਆਂ ਤੇ ਗੁਰੂ ਤੇਗ ਬਹਾਦਰ ਜੀ ਦੀਆਂ। ਉਹਨਾਂ ਦੀਆਂ ਜੋ ਲਾਸਾਨੀ ਸ਼ਹਾਦਤਾਂ ਨੇ, ਇਹਨਾਂ 'ਚ ਕੋਈ ਵੀ ਭੌਤਿਕ ਹਥਿਆਰ, ਕੋਈ ਵੈਪਨ, ਕੋਈ ਤਲਵਾਰ ਨਹੀਂ ਵਰਤੇ ਵਰਤਿਆ ਗਿਆ। ਉਹਨਾਂ ਦੇ ਜਿਹੜੇ ਮਹਾਯੁੱਧ ਨੇ, ਇਹ ਸ਼ੁੱਧ ਸਿਦਕ ਅਤੇ ਆਸਥਾ ਦੇ ਯੁੱਧ ਨੇ। ਇਸੇ ਤਰ੍ਹਾਂ Guru Gobind Singh ਨੇ ਸ਼ਬਦ ਸ਼ਕਤੀ ਦੀ ਵਰਤੋਂ ਵੀ ਕੀਤੀ। ਸ਼ਬਦ ਸ਼ਕਤੀ ਦੀ ਵਰਤੋਂ ਤੋਂ ਮਤਲਬ ਜਿਵੇਂ ਜ਼ਫਰਨਾਮਾ ਦੀ ਮਿਸਾਲ ਸਾਡੇ ਸਾਹਮਣੇ ਹੈ। ਉਹਨਾਂ ਵੱਲੋਂ ਔਰੰਗਜ਼ੇਬ ਨੂੰ ਇਹ ਇੱਕ ਚਿੱਠੀ ਦੇ ਰੂਪ 'ਚ ਲਿਖਿਆ ਗਿਆ। ਦੱਸਿਆ ਇਹ ਜਾਂਦਾ ਜਾਂ ਮਾਨਤਾ ਇਹ ਹੈ ਕਿ ਔਰੰਗਜ਼ੇਬ ਦੇ ਦਿਲ ਤੇ ਇਸ ਦਾ ਐਸਾ ਅਸਰ ਹੋਇਆ ਕਿ ਉਹ ਅੰਦਰੋਂ ਹਿੱਲ ਗਿਆ ਜ਼ਫਰਨਾਮਾ ਪੜ੍ਹ ਕੇ, ਤੇ ਇਸ ਤੋਂ ਬਾਅਦ ਬਹੁਤੀ ਦੇਰ ਉਹ ਬਚਿਆ ਨਹੀਂ ਸੀ, ਜ਼ਿੰਦਾ ਨਹੀਂ ਸੀ ਰਿਹਾ।
ਸੋ ਇੱਥੇ ਖਿਆਲ ਇਹ ਹੈ ਕਿ ਯੁੱਧ ਧਾਰਮਿਕ ਪਰੰਪਰਾਵਾਂ ਦਾ ਹਿੱਸਾ ਰਿਹਾ। ਇਹ ਕਹਿਣਾ ਕਿ ਧਰਮ ਵਿੱਚ ਯੁੱਧ ਦੀ ਕੋਈ ਥਾਂ ਨਹੀਂ, ਉਹ ਇੱਕ ਬੜਾ ਸੰਕੁਚਿਤ ਖਿਆਲ ਹੈ ਜਾਂ ਬੜਾ ਗਿਆਨ ਦੀ ਜਾਂ ਜਾਂ ਹਿਸਟਰੀ ਦੀ ਸਮਝ ਤੋਂ ਸੱਖਣਾ ਖਿਆਲ ਹੈ। ਦੂਜੇ ਪਾਸੇ ਇਹ ਕਹਿਣਾ ਕਿ ਸਿਰਫ ਹਥਿਆਰਾਂ ਨਾਲ ਹੀ ਯੁੱਧ ਹੁੰਦੇ ਨੇ ਜਾਂ ਇਹ ਕਹਿਣਾ ਕਿ ਅਹਿੰਸਾ ਕੋਈ ਕਮਜ਼ੋਰੀ ਹੈ, ਉਹ ਵੀ ਉਨੀ ਹੀ ਗਲਤ ਗੱਲ ਹੈ। ਇਸ ਨੂੰ ਅਸੀਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਹਥਿਆਰ ਵੀ ਇੱਕ ਰਸਤਾ ਹੈ ਅਤੇ ਅਹਿੰਸਾ ਵੀ ਇੱਕ ਰਸਤਾ ਹੈ। ਕਿਤੇ ਹਿੰਸਾ ਹਥਿਆਰ ਹੈ ਅਤੇ ਕਿਤੇ ਅਹਿੰਸਾ ਹਥਿਆਰ ਹੈ ਉਸ ਲੜਾਈ ਦਾ। ਹਿਸਟਰੀ 'ਚ ਇਸ ਗੱਲ ਦਾ ਫੈਸਲਾ ਸਮੇਂ ਅਤੇ ਹਾਲਾਤ ਮੁਤਾਬਕ ਹੋਇਆ ਕਿ ਕਿਹੜਾ ਹਥਿਆਰ ਵਰਤਣਾ। ਇਹੀ ਗੱਲ ਕਹਿਣ ਦਾ ਇੱਕ ਤਰੀਕਾ ਇਹ ਹੋ ਸਕਦਾ ਕਿ ਜਿਵੇਂ ਕਿਸੇ ਵੇਲੇ ਹਥਿਆਰ ਨਾਲ ਲੜਨਾ ਜੰਗ ਦਾ ਰਸਤਾ ਹੁੰਦਾ, ਉਸੇ ਤਰ੍ਹਾਂ ਕਿਸੇ ਸਮੇਂ ਸ਼ਾਂਤਮਈ ਕੁਰਬਾਨੀ ਦੇਣਾ ਜੰਗ ਦਾ ਤਰੀਕਾ ਹੋ ਸਕਦਾ। ਜਿਵੇਂ ਤੀਰ ਹਥਿਆਰ ਹੁੰਦੇ ਨੇ, ਉਸੇ ਤਰ੍ਹਾਂ ਸ਼ਬਦ ਵੀ ਕਿਸੇ ਵੇਲੇ ਤੀਰ ਹੋ ਸਕਦੇ ਨੇ। ਗੁਰੂ ਨਾਨਕ ਦਾ ਹਥਿਆਰ ਰਬਾਬ ਸੀ ਅਤੇ Guru Gobind Singh ਦਾ ਤੀਰ। ਸੂਖਮ ਜਗਤ ਦੇ ਵਿੱਚ ਜੇ ਅਸੀਂ ਦੇਖੀਏ, ਗੁਰੂ ਨਾਨਕ ਨੇ ਜੋ ਲੜਾਈ ਰਬਾਬ ਨਾਲ ਲੜੀ, ਬਾਹਰੀ ਜਗਤ ਵਿੱਚ Guru Gobind Singh ਨੇ ਉਹੀ ਲੜਾਈ ਤੀਰ ਅਤੇ ਤਲਵਾਰ ਨਾਲ ਲੜੀ। ਅਸਲੀ ਗੱਲ ਸੋ ਇਹ ਹੈ ਕਿ ਹਥਿਆਰ ਵੀ ਨਹੀਂ, ਬਲਕਿ ਇਹਨਾਂ ਨੂੰ ਅਸੀਂ ਕਹੀਏ ਕਿ ਇਹ ਸ਼ਕਤੀ ਹੈ, ਜ਼ਿਆਦਾ ਜਿਹੜਾ ਰਾਈਟ ਵਰਡ ਹੋ ਸਕਦਾ ਹੈ। ਜੀਵਨ ਦੀ ਜਿਹੜੀ ਮੂਲ ਊਰਜਾ ਹੈ, ਸ਼ਿਵ ਅਤੇ ਸ਼ਕਤੀ ਕਿਹਾ ਜਾਂਦਾ ਕਿ ਇਸ ਦਾ ਸੁਮੇਲ ਹੈ। ਇਹ ਵੀ ਕਮਾਲ ਦੀ ਚੀਜ਼ ਹੈ ਕਿ ਪੁਰਾਤਨ ਇੰਡੀਅਨ ਪਰੰਪਰਾ 'ਚ ਸ਼ਕਤੀ ਨਾਰੀ ਰੂਪ ਹੈ। ਅੱਜ ਦੇ ਯੁੱਗ 'ਚ ਅਸੀਂ ਸ਼ਕਤੀ ਨੂੰ ਮੈਸਕੁਲਿਨਿਟੀ ਨਾਲ, ਮਰਦਾਨਗੀ ਨਾਲ ਜੋੜਦੇ ਹਾਂ, ਪਰ ਇੰਡੀਆ ਦੀ ਪੁਰਾਤਨ ਪਰੰਪਰਾ 'ਚ ਸ਼ਕਤੀ ਦੇਵੀ ਹੈ। ਅੱਜ ਜੋ ਮਰਦ ਪ੍ਰਧਾਨ ਸੋਚ ਬਣ ਗਈ ਹੈ, ਉਸ ਮੁਤਾਬਕ ਇਹ ਸਾਰਾ ਕੁਝ ਸਾਨੂੰ ਓਪਰਾ ਵੀ ਲੱਗਦਾ ਹੈ ਤੇ ਹੈਰਾਨੀਜਨਕ ਵੀ ਲੱਗਦਾ। ਇਹ ਸਾਰੇ ਪਹਿਲੂ ਅਸੀਂ ਸਿੱਖ Khalsa ਪਰੰਪਰਾ 'ਚ ਦੇਖ ਸਕਦੇ ਹਾਂ। ਤੇ ਇਸ ਪ੍ਰਸੰਗ 'ਚ ਜੇ ਅਸੀਂ ਦੇਖੀਏ ਇੱਕ ਸ਼ਸਤਰ ਨੂੰ ਕਿਵੇਂ ਪਰਿਭਾਸ਼ਿਤ ਕੀਤਾ ਜਾ ਸਕਦਾ, ਉਹਦੇ ਬਾਰੇ ਇੱਕ ਕਵਿਤਾ ਹੈ ਇਸ ਕਿਤਾਬ 'ਚ, ਤੇਗ ਕਿਤਾਬ 'ਚ, ਜਿਹਦਾ ਨਾਂ ਹੀ ਹੈ ਸ਼ਸਤਰ। ਸ਼ਿਵ ਜੀ ਕੋਲ ਤਰਸ਼ੂਲ, ਵਿਸ਼ਨੂੰ ਕੋਲ ਗਦਾ, ਰਾਮ ਕੋਲ ਧਨੁਸ਼, ਕ੍ਰਿਸ਼ਨ ਕੋਲ ਸੁਦਰਸ਼ਨ ਚੱਕਰ, ਕਾਲੀ ਕੋਲ ਖੜਗ।
ਸ਼ਿਵਜੀ ਕੋਲ ਤ੍ਰਿਸ਼ੂਲ, ਵਿਸ਼ਨੂੰ ਕੋਲ ਗਦਾ, ਰਾਮ ਕੋਲ ਧਨੁਸ਼, ਕ੍ਰਿਸ਼ਨ ਕੋਲ ਸੁਦਰਸ਼ਨ ਚੱਕਰ, ਕਾਲੀ ਕੋਲ ਖੜਗ। ਸ਼ਸਤਰ ਤੁਰਦੇ ਰਹੇ ਸਮੇਂ ਨਾਲ, ਯੁੱਗਾਂ ਵਿੱਚੋਂ ਰੂਪ ਬਦਲਦੇ ਰਹੇ, ਅਰਥ ਬਦਲਦੇ ਰਹੇ। ਪਹਿਲੇ ਗੁਰੂ ਕੋਲ ਰਬਾਬ, ਦਸਵੇਂ ਕੋਲ ਤੀਰ, ਖਾਲਸੇ ਕੋਲ ਤਲਵਾਰ। ਹਥਿਆਰ ਯੁੱਗ ਦੀ ਖੇਡ, ਹਥਿਆਰ ਯੁੱਗ ਦੀ ਖੇਡ, ਸ਼ਕਤੀ ਸ਼ਿਵ ਦਾ ਦੂਜਾ ਪਾਸਾ। ਸਮੇਂ ਨਾਲ ਜੂਨ ਬਦਲੇ, ਰੂਪ ਬਦਲੇ, ਭੇਸ ਬਦਲੇ, ਸ਼ਕਤੀ ਮੇਰੇ ਕੋਲ ਵੀ, ਸ਼ਕਤੀ ਮੇਰੇ ਕੋਲ ਵੀ, ਦਲੀਲ ਮੇਰੇ ਯੁੱਗ ਦਾ ਸ਼ਸਤਰ। ਸ਼ਸਤਰ ਬਿਨਾ ਜੀਵਨ ਜਿਵੇਂ ਸ਼ਕਤੀ ਬਿਨਾ ਸ਼ਿਵ ਹੋਏ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਵੇਂ ਫਿਲਸੋਫੀਕਲ ਤੌਰ ਤੇ ਜੀਵਨ ਦਾ ਮੂਲ ਸ਼ਿਵ ਸ਼ਕਤੀ ਦੇ ਸੁਮੇਲ ਬਿਨਾ ਅਧੂਰਾ ਹੈ, ਉਸੇ ਤਰ੍ਹਾਂ ਦੁਨਿਆਵੀ ਜੀਵਨ 'ਚ ਵੀ ਪਿਆਰ ਅਤੇ ਸ਼ਕਤੀ, ਪਿਆਰ ਸ਼ਕਤੀ ਬਿਨਾ ਅਧੂਰਾ। ਪ੍ਰੇਮ ਅਤੇ ਸ਼ਕਤੀ ਦੋ ਕਿਨਾਰੇ ਨੇ ਤੇ ਸ਼ਕਤੀ ਦਾ ਪ੍ਰਗਟਾਵਾ ਅਲੱਗ-ਅਲੱਗ ਯੁੱਗਾਂ ਮੁਤਾਬਕ ਅਤੇ ਪਰਿਸਥਿਤੀਆਂ ਮੁਤਾਬਕ ਤੀਰ, ਤਲਵਾਰ, ਗਦਾ, ਬੰਦੂਕ, ਰਬਾਬ, ਸ਼ਬਦ ਅਤੇ ਤਿਆਗ ਦੇ ਰੂਪ 'ਚ ਹੋ ਸਕਦਾ ਹੈ। ਤਿਆਗ ਵੀ ਕਿਸੇ ਵੇਲੇ ਸ਼ਕਤੀ ਦੇ ਐਕਸਪ੍ਰੈਸ਼ਨ ਦਾ ਰੂਪ ਹੁੰਦਾ, ਜਦੋਂ ਗੁਰੂ ਅਰਜਨ ਦੇਵ ਜਾਂ ਗੁਰੂ ਤੇਗ ਬਹਾਦਰ ਦੀ ਤਰ੍ਹਾਂ ਕੁਰਬਾਨੀ ਦਿੱਤੀ ਜਾਂਦੀ। ਇਹ ਸਾਰੀ ਗੱਲਬਾਤ ਅਸੀਂ ਤੇਗ ਕਿਤਾਬ ਦੀਆਂ ਕਵਿਤਾਵਾਂ ਦੇ ਹਵਾਲੇ ਨਾਲ ਕਰ ਰਹੇ ਹਾਂ। ਅਗਲੇ ਐਪੀਸੋਡ 'ਚ ਕਿਸੇ ਹੋਰ ਪਹਿਲੂ ਤੇ ਗੱਲ ਕਰਾਂਗੇ ਤੇ ਜੇ ਇਹ ਗੱਲ ਤੁਹਾਨੂੰ ਇੰਪੋਰਟੈਂਟ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।